ਵੀ ਚਾਹ ਪੁੰਨੀ ਚੋਂ ਤਾਂ ਕੱਢ ਤੇ।
ਸੋ ਆਹ ਦੇਖੋ, ਹੁਣ ਆਹ ਨਿੰਬੂਆਂ 'ਚੋਂ ਆਪਾਂ ਨੇ ਨਿਚੋੜਿਆਂ ਚੋਂ ਰਸਾ ਕੱਢ ਕੇ ਦੇਖਣਾ। ਮੇਰੇ ਹਿਸਾਬ ਨਾਲ ਤਾਂ ਨਿਕਲੂ, ਮਨਪ੍ਰੀਤ ਕਹਿੰਦੀ ਨਿਕਲੂਗਾ ਨਹੀਂ।
ਨਿਕਲੂ ਤਾਂ ਸਹੀ, ਮੈਂ ਇਹ ਕਹਿੰਦੀ ਵੀ ਕੌੜਾ ਹੀ ਹੋ ਜਾਣੀ ਆ ਵੀ ਯਾਰ, ਫਿਰ ਸ਼ਿਵਾ ਫੁੱਲ ਕਰ ਜੀ।
ਚੱਲ ਚਲਾ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਸਾਰਿਆਂ ਦਾ ਸਵਾਗਤ ਆ।
ਚਲੋ ਕੱਲ ਚੀਨੀ ਘੁੱਟ ਕੇ ਲਿਆਉਂਗੀ, ਬਾਕੀ ਬਾਅਦ ਚ ਪਾਉਂਗੇ।
ਮੇਨ ਮੁੱਦੇ ਤੇ ਆਉਣ ਤੋਂ ਪਹਿਲਾਂ ਆਪਾਂ ਤੁਹਾਨੂੰ ਛੋਟਾ ਜਿਹਾ ਮੁੱਦਾ ਦਿਖਾ ਦਈਏ। ਦੇਖੋ ਕੋਈ ਕੰਧ ਨਾਲ ਛਪਕਲੀ ਤਾਂ ਨਹੀਂ ਦੀਂਹਦੀ ਹੈਗੀ। ਪਿਛਲੇ 4-5 ਦਿਨ 'ਚ 10-12 ਛਪਕੀਆਂ ਮਾਰਤੀਆਂ ਮੈਂ। ਇੱਕ ਦਿਨ ਨਾ ਮੈਂ ਛਪਕੀ ਪਾਣੀ ਪੀਂਦੀ ਦੇਖ ਲਈ ਇੱਥੇ ਇੱਕ ਭਾਂਡੇ 'ਚ ਚਾਹ ਸੀ ਸੱਚ, ਕਟੂਆਂ ਨੂੰ ਪਿਲਾਉਣ ਨੂੰ ਰੱਖੀ ਹੋਈ ਕੌਲੀ 'ਚ। ਸੋ ਉਹਨੇ ਐਡੀ ਕੁ ਜੀਭ ਕੱਢੀ ਵੀ ਮੈਨੂੰ ਕਾਣਤ ਆਈ ਆ।
ਨੂਰ ਨੂੰ
ਦੇਖੋ, ਪਹਿਲਾਂ ਪਾ ਲੈਣੀ ਆ ਚੀਨੀ।
ਮੈਂ ਨੂਰ ਨੂੰ ਕਹਿਣ ਲੱਗੀ ਤੇ ਮੈਂ ਕਿਹਾ ਕਾਲਾ ਨੂਣ ਲਿਆਉਂਦੀ ਆ।
ਢੋਲੀ 'ਚ ਪਾਉਣੀ ਤੀ ਮਾਂ ਉਹ 'ਚ, ਉਹ 'ਚ
ਕਿਹੜੀ ਚਟਨੀ ਥੋੜੀ ਬਣਾਉਣੀ ਆ, ਇੱਕ ਜੱਗ ਬਹੁਤ ਆ,
ਦੋ ਦੋ ਗਲਾਸ ਆਉਣ ਤਾਂ ਸਹੀ, ਉਹ 'ਚ ਪਾ ਤੂੰ।
ਜ਼ਿਆਦਾ ਬਣ ਜਾਣੀ ਆ।
ਕੋਈ ਨਾ, ਫਿਰ ਫੇਰ ਪੀਤੀ ਜਾਊ। ਨੂਰ ਨੇ ਕਦੇ ਛੱਡਣੀ ਆ। ਮੈਂ ਨਾ ਹਾਂ ਜਿਹੜੀ ਛਪਕੀ ਵਾਲੀ ਗੱਲ ਦੱਸਦਾ ਤਾਂ ਇੱਥੇ ਚਾਹ ਪਈ ਸੀ ਕੌਲੀ 'ਚ, ਛਪਕੀ ਚਾਹ ਪੀਵੇ, ਉਹਨੇ ਐਡੀ ਬੜੀ ਜੀਭ ਕੱਢੀ ਵੀ ਮੈਨੂੰ ਉਹ ਤੋਂ ਹੀ ਕਾਣਤ ਆ ਗਈ।
ਕਾਲਾ ਨੂਣ ਮੇਰਾ ਕਰ
ਬਾ ਫਿਰ ਉਦੋਂ ਦਾ ਮੈਂ ਯੂੰ ਲੱਗਿਆ ਛਪਕੀ ਦੇ ਮਗਰ, ਮੈਂ ਵੀ ਤੇਰਾ ਤਿੰਨ ਕਾਊਂਟਰ ਹੋ ਕੇ ਹਟੂ।
ਕਾਲਾ ਨੂਣ।
ਹੁਣ ਜ਼ਿਆਦਾ ਤੋਂ ਜ਼ਿਆਦਾ ਗਰਮੀਆਂ 'ਚ ਪਾਣੀ ਪੀਓ, ਨਿੰਬੂ ਦਾ ਕੋਈ ਨਾ ਕੋਈ ਬੂਟਾ ਲਾ ਕੇ ਰੱਖੋ, ਪਰ ਮੇਰੇ ਵਾਂਗੂ ਫੂਕਣਾ ਨਹੀਂ ਹੈਗਾ। ਚੰਗਾ ਭਲਾ ਬੂਟਾ ਲਾਇਆ ਹੋਇਆ ਮੈਂ ਫੂਕ ਕੇ ਧਰਤਾ, ਸੁਸਰੀ ਸੀ ਵਿੱਚ। ਇਹ ਪਾਣੀ ਪਾਇਆ ਆਪਾਂ ਨੇ ਟਿਊਟੀ ਵਾਲਾ, ਟਿਊਟੀ ਵਾਲਾ ਤਾਂ ਪਾਇਆ, ਠੰਡੇ ਪਾਣੀ 'ਚ ਚੀਨੀ ਖੁਰਦੀ ਔਖੀ ਆ।
ਬਸ ਕਰ ਬਣਾਉਣੀ ਆ।
ਇਹਦੇ ਨਾਲ ਘੋਲ ਕੇ ਦੇਖਦੇ ਹਾਂ ਇੰਸਟਰੂਮੈਂਟ ਨਾਲ, ਇਹ ਕਿਤੇ ਨਹੀਂ ਮਨਪ੍ਰੀਤ ਵਰਤਦੀ। ਇਹਨੂੰ ਤੋਂ ਹੀ
ਇਹਨਾਂ ਨੂੰ ਬਣਾਉਣੀ ਸਕਰੀਨ
ਇਹਦੇ ਨਾਲ ਘੋਲਣਾ, ਇਹ ਵਰਤਦੀ ਨਹੀਂ ਤੂੰ ਇਹਨੂੰ।
ਇਤਨਾ ਘੁਲ ਜੂਗਾ ਮਿੱਠਾ।
ਹਾਂ ਆਹ ਫੜ,
ਵਾਹ, ਨਵਾਂ ਲਿੱਤਾ।
ਇਹ ਅੱਜ ਦਾ ਕਿਤੇ ਕੱਦਾ ਤੇਰੀ ਮਾਂ ਵਰਤਦੀ ਨਹੀਂ ਇਹਨੂੰ। ਐਸੇ ਐਸੇ ਚੱਲਦਾ ਹੈ, ਐਸੇ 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 ਆਨਲਾਈਨ ਮੰਗਾਇਆ ਤਾਂ ਪਿਛਲੇ ਸਾਲ।
ਇਹ ਕਦੋਂ ਲਿੱਤਾ? ਮੈਨੂੰ ਤਾਂ ਨਹੀਂ ਯਾਦ। ਲੈ ਮੈਂ ਕਰਾਂ।
ਖੜ ਤਾਂ ਜਾਓ, ਕਦੀ ਕੰਮ ਕਰ।
ਖੜ ਜੋ, ਖੜ ਜੋ, ਕਿਉਂ ਅੱਤ ਚੱਕੀ ਉਹਨੂੰ? ਪਾਣੀ ਤਾਂ ਪਾ ਲੈਣ ਦੇ, ਪਾਣੀ ਪਾ
ਮੈਂ ਕਹਿੰਦੀ ਤੁਸੀਂ ਬਣਾ ਲਓ।
ਅਸੀਂ ਮਾਸਟਰ ਸ਼ੈਫ ਆ, ਤੈਨੂੰ ਪਤਾ ਨਾਲੇ।
ਲੈਣ ਦੇ।
ਹਾਂ, ਮੈਂ ਕਹਿੰਦੀ ਤੁਸੀਂ ਬਣਾ ਲਓ, ਮੈਂ ਰਹਿਣ ਦਿੰਦੀ ਹਾਂ।
ਅਮਾ ਮੜ ਜਾ ਪਾਪਾ, ਮੈਂ ਕੋਲ ਚੀਨੀ ਮਾੜੀ ਦਿਓ।
ਹੋਰ ਪਾ ਲਾ ਪਾਣੀ। ਉਹ ਪਹਿਲਾਂ ਪਾਣੀ ਤਾਂ ਪਾ ਲੈਣ ਦੇ। ਹੋਰ ਪਾ ਲੈ ਚੀਨੀ ਇਹ 'ਚ ਪਾਉਣੀ ਆ,
ਪਾ ਲੈ।
ਬਸ
ਲਓ।
ਮਿੱਠਾ ਘੱਟ ਜਾਣਾ ਫਿਰ।
ਪਹਿਲਾਂ ਹੋਰ ਪਾ ਦੂੰ। ਹਾਂ,
ਕੋਈ ਨਾ, ਨਹੀਂ।
ਥੱਲੇ ਰੱਖ ਲੈ ਇਹਨੂੰ, ਤੈਨੂੰ ਦੇਖਣਾ ਨਹੀਂ।
ਉਹ ਦੇਖੇ।
ਏ
ਉੱਪਰੋਂ ਦੱਬੀ ਤਾਂ ਹਾਂ, ਇਹਨੂੰ ਦੱਬਣ ਨੂੰ ਜਾਨ ਚਾਹੀਦੀ ਹੈ ਸਰੀਰ 'ਚ। ਹਾਂ, ਜੋ ਆਪਣੇ 'ਚ ਹਲੇ ਪ੍ਰੋਪਰ ਹੈ ਨਹੀਂ।
ਛੱਡ। ਫੜਾ, ਚੀਨੀ ਪਾਵਾਂ ਹੋਰ?
ਹਾਂ, ਮੇਰੇ ਤਾਂ ਹੱਥ ਲਗਾ।
ਸੋ ਚੀਨੀ ਦੀਆਂ ਪੈ ਗਈਆਂ ਇਹ 'ਚ ਤਕਰੀਬਨ 2 ਕੌਲੀਆਂ। ਚੀਨੀ ਬਹੁਤ ਖਪਤ ਹੁੰਦੀ ਹੈ ਇਹ 'ਚ ਸਕੰਜਵੀ 'ਚ।
ਉਹ ਪੰਜ ਨਹੀਂ ਤਾਂ ਹੀ ਤਾਂ ਲੈ।
ਨੂਰ ਨਾ ਪੁੱਤ,
ਪਤਾ ਪਤਾ ਨਹੀਂ
ਚੀਨੀ ਦੀ ਖਪਤ ਪੂਰੀ ਹੁੰਦੀ ਹੈ ਇਹ 'ਚ, ਹੋਰ ਕੁਛ ਨਹੀਂ।
ਸਾਰੇ ਨਹੀਂ।
ਕੱਢ ਤੂੰ ਆਪਦਾ ਨਿੰਬੂ ਨੂੰਬੂ। ਵਿੱਚ ਪਾਉਣਾ ਕਾਲਾ ਨੂਣ ਥੋੜ੍ਹਾ ਜਿਹਾ, ਤਾਂ ਕਿ ਖੋਲ ਲੱਗੇ ਤੁਹਾਨੂੰ ਪਾਣੀ ਦੀ ਬਾਅਦ ਚੋਂ ਜ਼ਿਆਦਾ ਥਿਆ ਲੱਗੇ, ਟੇਸਟ ਬਦਲ ਜਾਂਦਾ ਇਹਦੇ ਨਾਲ।
ਬਸ ਬਥੇਰਾ ਜਿਹੜਾ ਸਿਆਹ ਲੱਗਾ। ਨੂਰੀ, ਨੂਰ ਦੇ ਲਾ ਆਪਣਾ ਨਾ ਅੰਦਰ ਜਾ ਕੇ।
ਨੂਰ
ਤੈਨੂੰ ਡੱਬਾ ਭਰਾਉਣੀ ਹੈ ਚੀਨੀ ਦਾ, ਮੈਂ ਤਾਂ ਭਰ ਦੂੰਗੀ, ਹੁਣ ਬਾਅਦ ਚ ਨਹੀਂ ਦੇਣਾ ਲੱਗਾ। ਨੂਰਾ, ਚੀਨੀ ਦਾ ਡੱਬਾ ਹੀ ਭਰ ਦਿੰਦੀ ਆ।
ਹਾਂਜੀ ਦੀ ਲੱਗਦੀ ਉਰੇ ਆ।
ਮੈਂ ਕਿਹਾ ਪਤਾ ਨਹੀਂ ਕਿਆ ਹੋ ਗਿਆ, ਮੈਂ ਫੋਨ ਚਾਰਜ ਲਾਉਂਦੀ ਸੀ।
ਤੇਰਾ ਤਾਂ ਫੋਨ ਹੀ ਲੋਟ ਆਉਂਦਾ।
ਹੋਰ ਤੈਨੂੰ ਕੰਮ ਵੀ ਕੋਈ ਹੈ ਨਹੀਂ ਫੋਨ ਤੋਂ ਬਿਨਾਂ ਸਾਰੀ ਦਿਹਾੜੀ।
ਆਹੋ ਭਰੀ ਪੁੱਤ, ਚਾਰ ਵਾ ਚੀਨੀ ਦਾ ਡੱਬਾ ਭਰ ਕੇ ਲਿਆਉਂਦੀ ਆ।
ਬਸ
ਬਾ ਹੁਣ ਤਾਂ ਨੂਰੇ ਨੇ ਕੰਜਮੀ ਦੇ ਮਾਰੇ ਨੇ ਭਰ ਲਿਆਣਾ, ਬਾਅਦ ਚ ਨਹੀਂ ਹੱਥ ਲੱਗਣਾ। ਤੁਰਦੀ ਵੀ ਆ।
ਪਤਾ ਨਹੀਂ, ਦੇਖ ਤਾਂ ਤੁਰ ਗਈ ਹੋਊ ਮੇਰੇ ਹਿਸਾਬ ਨਾਲ ਤਾਂ।
ਨਾ ਉਮੀ ਪਈ ਆ।
ਉਹ ਦੂਆ ਫੇਰ ਲਾ, ਖੁਰਤਾ ਜਾਣ 'ਚ ਟਾਈਮ ਲੱਗ ਜਾਂਦਾ, ਦੂਆ ਫੇਰ ਲਾ।
ਉਹਦੇ ਨਾਲ ਥੋੜੀ ਕੜਛੀ ਨਾਲ ਖੁਰੂਗੀ।
ਨਾ ਉਹਨੇ ਖੋਰ ਦੇਣੀ ਤੀ ਭਮੀਰੀ ਜੀ ਨੇ।
ਉਹ ਵੀ ਤਾਂ ਉਹਦੇ ਨਾਲ ਦੀ ਆ ਚੀਨੀ।
ਆ ਫਿਰ ਖੋਰ ਦਿੰਨੇ ਆ ਉਹ।
ਉਹ ਜਿਵੇਂ ਦਹੀਂ ਦੁਹੀਂ ਚ ਥੋੜੀ ਹੁੰਦੀ ਆ, ਉਹ ਚ ਹੁੰਦਾ। ਇਹ ਚ ਨਹੀਂ ਹੁੰਦਾ। ਆ ਲੈ ਹੁਣ, ਹਾਂ ਤਾਂ ਖੁਰਗੀ ਖੁਰਗੀ ਕਾਸ਼ੀ ਦੀ।
ਫੇਰ ਬਸ ਕਹਿ ਵੀ ਇਹਨੇ ਹਰੇਕ ਗੱਲ ਨੂੰ, ਮੈਂ ਕੋਈ ਵੀ ਗੱਲ ਕਹਿ ਦੇਵਾਂ ਕੋਈ ਵੀ, ਇਹਨੇ ਉਹਨੂੰ ਨਾ ਕਹਿਣੀ ਹੈ ਵੀ ਨਹੀਂ ਇਹ ਕੰਮ ਹੁੰਦਾ ਨਹੀਂ।
ਹਾਂ, ਤੇ ਜਦ ਦੇਖੀ ਨਹੀਂ ਸੀ ਫਿਰ।
ਕਿਸੇ ਵੀ ਕੰਮ ਨੂੰ ਇਹ ਨਹੀਂ ਕਹਿਣਾ ਵੀ ਹਾਂ ਇਹ ਹੋ ਜਾਊਗਾ।
ਮੈਂ ਹੁਣ ਤੇ ਵੀਡੀਓ ਲੜਨਾ ਇੱਥੇ।
ਲੜਨਾ ਨਹੀਂ ਕਿਸੇ ਵੀ ਕੰਮ ਨੂੰ, ਮੈਂ ਦੱਸਦਾ ਵੀ ਕਿਸੇ ਵੀ ਕੰਮ ਨੂੰ ਪੋਜ਼ੀਟਿਵਿਟੀ ਨਹੀਂ ਲੈਣੀ ਹੈਗੀ, ਨੈਗੇਟਿਵਿਟੀ ਲੈ ਕੇ ਕਹਿਣਾ ਵੀ ਨਹੀਂ।
ਪੋਜ਼ਿਟਿਵ ਕਿਉਂ? ਆਪਦਾ ਵੀ ਬੰਦੇ ਦੀ ਸੋਚ ਨਹੀਂ ਹੈਗੀ। ਹੁਣ ਬੰਦਾ ਐ ਥੋੜੀ ਵੀ ਇੱਕ ਬੰਦੇ ਦੀ ਸੋਚ ਨਾਲ ਸੋਚੀ ਜਾਵੇ ਆਪਦੀ ਵੀ।
ਕਿਸੇ ਗੱਲ 'ਚ ਤਾਂ ਪੋਜ਼ੀਟਿਵਿਟੀ ਹੋਣੀ ਚਾਹੀਦੀ ਆ।
ਹਾਂ, ਕਾਹਤੇ ਹੋਣੀ ਚਾਹੀਦੀ ਆ।
ਬਸ ਠੀਕ ਆ। ਇਹ ਕਹਿੰਦੇ ਵੀ ਹਰੇਕ ਗੱਲ 'ਚ ਨੈਗੇਟਿਵਿਟੀ ਚਾਹੀਦੀ ਆ ਬੰਦੇ ਦੀ।
ਹਾਂ, ਤਾਂ ਇਹ ਕਹਿੰਦੇ ਵੀ ਜੇ ਮੈਂ ਸੋਚਦਾ ਉਹ ਸਭ ਸੋਚਣ।
ਨਿੰਬੂ ਦੇਖੋ ਕਿੰਨੇ ਕੱਢੇ ਇਹਨੇ, 2 4 6 8 9 ਨਿੰਬੂ।
ਇੰਨੇ ਕੁ ਨਾਲੇ ਬਣਨਾ ਇਹ, ਇੰਨੇ ਨਾਲ ਵੀ ਘੱਟ ਰਹਿ ਜਾਣਾ ਖੱਟਾ।
ਨੂਰ ਦਿਖਾਵਾਂ ਢੋਲੀ 'ਚੋਂ ਚੀਨੀ ਭਰਦੀ ਆ, ਮੇਰੇ ਤੋਂ ਇੱਕ ਤੁਰ ਨਹੀਂ ਹੁੰਦਾ, ਲੰਗ ਮਾਰ ਕੇ ਤੁਰ ਹੁੰਦਾ।
ਇੰਨੇ ਚੀਨੀ ਦੀ ਲੈ ਲੈਣੀ।
ਏ
ਕਰ ਲਿਆ ਉੱਪਰ ਤੱਕ, ਫਿਰ ਬਾਅਦ ਚ ਮੈਂ।
ਡੋਲਾਂ ਦੇਈ ਹੁਣ।
ਫੜ ਲਾ, ਸਿੱਟ ਦੂਗੀ ਸਾਰੀ ਉਹ ਚੀਨੀ।
ਜਾ ਪਰੇ ਨੂਰ।
5 ਕਿਲੋ ਚੀਨੀ ਨਹੀਂ ਚੱਕ ਹੁੰਦੀ ਇਹ ਤੋਂ। ਪਾਣੀ ਪੂਣੀ ਪਿਲਾ, ਦਮ ਟੁੱਟ ਗਿਆ ਇਹਦਾ।
ਨੂਰ ਲਿਆਈ ਦੀ ਥੋੜੀ ਜਿਹੀ।
ਪਾਣੀ ਪੂਣੀ ਪਿਲਾ ਦੇ। ਹੋਰ ਕੀ ਕੱਢਣਾ ਹੁਣ?
ਨਿੰਬੂ ਨਿਚੋੜਾ ਪਿਆ ਬੜਾ ਹੀ ਚੱਕ।
ਹਟ ਪਿੱਛੇ।
ਆ ਕੀ ਪਾਇਆ ਵਿੱਚ? ਆ ਕੀ ਪਾਤਾ ਵਿੱਚ ਗੋਲ ਗੋਲ?
ਕੁਛ ਨਹੀਂ।
ਦੇਖ, ਪੂਰਾ ਗੋਲ ਆ ਤਾਂ।
ਨੂਰ, ਹੋ ਪਰੇ। ਚੀਨੀ ਆ ਉਹ ਪਈ ਵਿੱਚ ਮਾੜੀ ਮੋਟੀ।
ਗੋਲ ਗੋਲ ਲੈ।
ਆਹ ਧੋ ਲੈ ਇਹਨੂੰ ਮਾਰ ਕੇ। ਇਹ ਲੋਹੇ ਦਾ ਲਿਆਉਣਾ ਐਤਕੀ ਨਿੰਬੂ ਨਿਚੋੜ।
ਹਾਂ, ਸਟੀਲ ਦਾ, ਸਟੀਲ ਦਾ ਹੁੰਦਾ।
ਸਟੀਲ ਦਾ ਹੁੰਦਾ ਉਹ। ਇਹ ਮੇਰੇ ਜੰਮਣ ਤੋਂ ਪਹਿਲਾਂ ਦਾ, ਇਹਨੂੰ ਰਿਟਾਇਰ ਕਰੀਏ। ਵੱਧ ਤੋਂ ਵੱਧ ਪਾਣੀ ਪੀਓ ਜਿੰਨਾ ਪੀ ਸਕਦੇ ਹੋ। ਇੱਕ ਮੈਂ ਅੱਗੇ ਵੀ ਇੱਕ ਵੀਡੀਓ 'ਚ ਕਿਹਾ ਤਾਂ, ਆਪਣੇ ਨਾ ਦਰਵਾਜ਼ੇ ਦੇ ਕਿਸੇ ਨਾ ਕਿਸੇ ਪਾਸੇ ਕੋਈ ਨਾ ਕੋਈ ਭਾਂਡਾ ਕੱਟ ਕੇ ਜ਼ਰੂਰ ਰੱਖੋ, ਉਹ 'ਚ ਪਾਣੀ ਪਾ ਕੇ ਰੱਖੋ ਤਾਂ ਕਿ ਕੁੱਤੇ, ਜਾਨਵਰ, ਜਿਵੇਂ ਕਿ ਚਿੜੀਆਂ, ਗਾਉਂ, ਤੋਤੇ।
ਹੁਣ ਤਾਂ ਮੋਟਰਾਂ ਹੀ ਕੁੱਤਿਆਂ ਨੂੰ ਵੀ ਬਥੇਰੀਆਂ ਆਏ ਦਿਲ ਸਵੇਰੇ ਆਰਾਮ ਨਾਲ ਪਏ ਤੇ ਮੋਟਰਾਂ ਚੱਲੀ ਜਾਣੀਆਂ ਨੇ।
ਬਾਈ, ਮੈਨੂੰ ਕੁੱਤਿਆਂ ਤੋਂ ਬਹੁਤ ਡਰ ਲੱਗਦਾ। ਇਹ ਹਰਾ ਵੱਢਣ ਤਾਂ ਤੁਰ ਪਈ ਮਾਂ ਵੀ ਜਦ ਗਏ ਵਾਢੇ 'ਚ, ਵੀਡੀਓ 'ਚ ਮੈਂ ਦੂਏ ਚੈਨਲ ਤੇ ਪਾਈ, ਉਹ 'ਤੇ ਲਿਖਿਆ ਹੋਇਆ ਕੁੱਤਿਆਂ ਤੋਂ ਬਚੋ, 6 ਕੁੱਤੇ ਪਏ।
ਪਰ ਉਹ ਹੈ ਨਾ
ਉਹਨਾਂ ਤੋਂ ਡਰ ਲੱਗੇ, ਉਹ ਐਦਾਂ ਦੇ ਡਰਦੇ ਵੀ ਹੈ ਨਹੀਂ, ਉੱਪਰ ਨੂੰ ਆਉਂਦੇ ਆ ਸਿੱਧੇ।
ਕੱਦੂ ਹੋ ਜਾਣਾ, ਫੇਰ ਨਹੀਂ ਬੈਠ ਹੋਣਾ।
ਮੈਂ ਮੰਡੀ ਚੋਂ ਜਿੱਦਣ ਕਣਕ ਵੇਚ ਕੇ ਆਇਆ, ਮੈਨੂੰ ਦੋ ਵਾਰ ਅਮਰਗੜ੍ਹ ਪਏ, ਇੱਕ ਵਾਰ ਮਨਸੂਰਪੁਰ ਪਏ। ਹਾਰ ਕੇ ਨਵੇਂ ਪਿੰਡ ਦੇ ਅਮਰਗੜ੍ਹ ਦੇ ਟੋਭੇ ਚੋਂ ਸੋਟੀ ਚੱਕੀ ਮੈਂ, ਪਿੰਡ ਲਿਆ ਕੇ ਸਿੱਟੀ। ਮੈਨੂੰ ਤਾਂ ਬਹੁਤ ਡਰ ਲੱਗਦਾ ਇਹਨਾਂ ਤੋਂ।
ਜਿਹੜੇ ਬੜੇ ਹੁੰਦੇ ਆ ਥੋੜੇ ਜਿਹੇ, ਉਹਨਾਂ ਦਾ ਰਸਾ ਹੁੰਦਾ।
ਉਹਦਾ ਨੂਰ ਪੁੱਛਣ ਲੱਗ ਗਈ ਕੱਲ੍ਹ ਸਬਜ਼ੀ ਵਾਲੇ ਨੂੰ, ਕਹਿੰਦੀ ਅੰਕਲ ਨਿੰਬੂ ਹੈਗੇ ਨੇ? ਉਹ ਕਹਿੰਦਾ ਹੈਗੇ ਨੇ ਭਾਈ।
ਚਲੋ ਹੈਗੇ ਆ।
ਐਂ ਤਾਂ ਨਿਕਲੂ ਕੁਛ ਨਾ ਕੁਛ, ਵੱਧ ਪਾ ਲਾ।
ਤੇ ਤੁਸੀਂ ਕਰਦੇ, ਤੁਸੀਂ ਆਪ ਨੇ ਕੱਢੀ ਕੱਢੀ। ਬਾਹਲਾ ਖੱਟਾ ਵੀ ਨਹੀਂ ਸਵਾਦ ਲੱਗਦਾ।
ਇੱਕ ਹੋਰ ਤਰੀਕਾ ਕਰਕੇ ਦੇਖੀਏ ਫਿਰ ਅੱਜ ਇਹਨਾਂ 'ਚ ਰਸਾ ਕੱਢਣ ਦਾ। ਨਿਚੋੜ ਸਾਰੇ ਨੂੰ।
ਹੈਂ?
ਨਹੀਂ, ਮੈਂ ਖੜਾ ਆਸਰਾ ਲਾਈਏ ਤੇ ਆਸਰਾ ਹੈਗਾ।
ਗਰਮੀ ਪਈ ਆ, ਪੱਖਾ ਲਾ ਲਓ।
ਬਸ, ਇੰਨੀ ਵੀ ਨਹੀਂ ਗਰਮੀ।
ਲਾਵਾਂ ਪਾਪਾ?
ਉੱਥੋਂ ਲਾ ਦੇ ਸੁੱਚ।
ਮੇਰੇ ਹੱਥ ਗਿੱਲੇ ਆ।
ਫੇਰ?
ਪਰ ਨਿਕਲਣ ਨਹੀਂ ਮੇਰਾ।
ਹਟ ਜਾ ਹੁਣ।
ਮੈਂ ਵੀ ਨਹੀਂ
ਚੱਲ ਪਈ ਪੱਖੀ।
ਇੱਕ ਦੇ ਦੇ ਯਾਰ।
ਨੂਰ, ਨਹੀਂ ਦੱਬ ਹੋਣਾ ਤੇਤੋਂ, ਪਰੇ ਹੋ।
ਜਾਨ ਆ।
ਕੌਣ ਕਹਿੰਦਾ?
ਇਹ ਚੋਂ ਇੱਕ ਦੱਬ ਲਓ।
ਤੇ ਤੈਨੂੰ ਇਹ ਗੱਲ ਵਹਿਮ ਕਿਹਨੇ ਪਾਇਆ ਵੀ ਤੇਰੇ 'ਚ ਜਾਨ ਆ?
ਮੇਰੀ ਮੰਮਾ ਨੇ।
ਹੈਂ?
ਆਪ ਤਾਂ ਕਹਿੰਦੇ ਨੈਗੇਟਿਵ ਹੀ ਨਹੀਂ ਕਰੀਦੀ, ਆਪੇ ਨੈਗੇਟਿਵ ਕਰਦੇ ਆ।
ਆਹੋ, ਫਿਰ ਤੈਂ ਨੈਗੇਟਿਵ ਸੋਚ ਪਾਈ, ਉਹ 'ਚ ਜਾਨ ਕਿੱਥੇ? ਤੂੰ ਉਹਨੂੰ ਕਹਿੰਦੀ ਤੇਰੇ 'ਚ ਜਾਨ ਆ। ਹਾਂ, ਹੈਗੀ ਆ। 5 ਕਿਲੋ ਆ ਡੱਬਾ ਚੱਕ।
ਮੈਂ ਮੰਮਾ ਨੂੰ ਖੜੀ ਕੀਤਾ, ਮੰਮਾ ਆ ਕਰਦਾ, ਆ ਬੜਾ, ਹਾਂ, ਆ ਬੜਾ ਆਇਆ।
ਜੇ ਨਾ ਹੋਇਆ ਦੇਖੀ, ਸਕੰਜਵੀ ਨਹੀਂ ਮਿਲਣੀ ਫਿਰ।
ਜੇ ਨਾ ਬਣੀ ਨਾ, ਮੈਂ ਇੱਕ ਪਾਈ, ਕੱਲਾ ਇੱਕ।
ਪਾ ਦੂੰਗੀ ਮੈਂ।
ਬਸ, ਬਸ ਕੱਲਾ।
ਨਿਚੋੜਤਾ ਵੀ ਨਿਚੋੜਤਾ।
ਹੁਣ ਚਾਹੇ ਦੋ।
ਬਾਹਰ ਨਿਚੋੜ ਦੇਣਾ ਇਹਨੇ।
ਛੱਡ ਦੇ ਮੰਮਾ, ਹੈਗੀ ਆ ਜਾਨ।
ਨੁੱਚੜ ਗਿਆ ਭਾਈ, ਨੁੱਚੜ ਗਿਆ, ਹੈਗੀ ਆ।
ਸਕੰਜਵੀ ਦੇ ਨਾਮ ਤੋਂ।
ਲਾ ਕੀ ਹੁੰਦਾ ਤਾੜੀ ਦੁਨੀਆ ਦੇ।
ਫਿਰ ਮੇਰੀ ਮੰਮੀ ਦੀ ਚੁੰਨੀ, ਆਹ ਚੁੰਨੀ ਨਾਲ ਅਸੀਂ ਪੋਂਝਦੇ ਆ ਇਹ ਸਾਰਾ।
ਸੋ ਵੱਧ ਤੋਂ ਵੱਧ ਠੰਡਾ ਪਾਣੀ ਪੀਓ।
ਗਰਮੀ ਨੂੰ ਘਟਾਵੋ।
ਇਹ ਇੱਕ ਕਿਸਮ ਦੀ ਫ੍ਰੀ ਮੈਡੀਸਨ ਆ ਤੁਹਾਡੇ ਵਾਸਤੇ। ਹਾਂ, ਇਹ ਮੂਹਰੇ ਖੜ ਕੇ ਕੋਈ ਜ਼ਿਆਦਾ ਹਵਾ
ਸੀ। ਤਾਂ ਹੈ ਜੇ ਚੀਨੀ ਨਾ ਪਾਈਏ, ਕੱਲਾ ਨੂਣ ਔਰ ਨਿੰਬੂ ਹੋਵੇ।
ਪਾਣੀ ਦੀ ਗੱਲ ਕਰੀ ਆ ਮੈਂ, ਸਕੰਜਵੀ ਦੀ ਨਹੀਂ।
ਚਲ ਪਾਣੀ।
ਨੂਰ, ਹੱਥ ਉੱਥ ਨਾ ਵਿੱਚ ਫਸਾ ਲਈਂ।
ਪਾਣੀ ਤਾਂ ਹੁਣ ਧਿਆਨ ਲੱਗੇ ਤੇਰੇ ਗੁੱਤਾਂ ਖਿੱਚ ਲੈਣੀ।
ਖਿੱਚ ਲੈਣੀਆਂ ਨੇ ਉਹਨੇ।
ਦੇਖੋ ਮੇਰੇ ਸਿੰਗ ਖੜੇ। ਪਾਪਾ, ਮੇਰੇ ਸਿੰਗ ਆ ਗਏ।
ਹਾਂ, ਇਹ ਵੀ ਸ਼ੀਆਂ ਦਾ ਕੰਮ ਮਿਲਿਆ ਹੋਇਆ ਇਹ ਸਾਨੂੰ ਤਾਂ।
ਸਿੰਗ।
ਤੇ ਚੱਪਲ ਮਾਰਨੀ ਆ ਤੇਰੇ ਮੈਂ। ਅੱਜ ਮੋਟਰਾਂ ਦੀ ਲਾਈਟ ਚੱਲਦੀ ਆ ਸਵੇਰ ਦੀ, ਆ ਦੇਖੋ। ਰੌਣੀ ਨੂੰ ਚੱਲਦੀ ਆ ਮੋਟਰ, ਹਵਾ ਚੱਲਦੀ ਆ।
ਠੰਡੀ ਆ ਗਈ। ਪਾਣੀ ਕਰਤਾ ਉਹ ਕੱਟ ਹੋ ਜਾ।
ਇਹਨਾਂ ਨੂੰ ਜੂਸਰ ਦੇ ਜਾ ਕੇ ਜਵਾ ਕੇ ਗੇੜਾ ਦੇ ਦੇ।
ਮੰਮਾ, ਦੋਵੇਂ ਇਕੱਠੇ ਨਿਚੋੜਾਂ?
ਆ ਫਿਰ ਆ ਵੀ ਮੁਲਕ ਵੀ ਹੋ ਜਾਣਾ ਵਿੱਚ ਰਸੇ ਦੇ।
ਪੁਣ ਲੈਣਾ।
ਮੰਮਾ, ਕਿੰਨੀ ਕੁ ਬਣ ਗਈ? ਦੇਖੋ ਤਾਂ।
ਦੇਖਣਾ ਹੀ ਆ ਡੈਮੋ ਕਰਕੇ।
ਲੈ ਦੇਖਾਂ ਮੈਂ ਸਾਈਡ। ਸਾਰੀਆਂ ਦੀ ਬਣਾ ਤੀ।
ਆਹ ਜਿਹੜੇ ਫਿਰ ਫੁਲਕ ਨੇ ਇਹ ਹੋਊਗੇ ਵਿੱਚ ਕੌੜੇ ਹੋ ਜਾਣਾ।
ਮੰਮਾ, ਸਾਰੀਆਂ ਦੀ ਬਣਾ ਤੀ। ਇਹ ਸਾਰੀਆਂ ਦੀ ਕਾਹਤੇ ਬਣਾ ਤੀ?
ਉਹ ਨਹੀਂ ਨੂਰ, ਸਾਰੇ ਨਹੀਂ।
ਥੋੜੇ ਜਿਹੇ ਬਣਾਏ ਆ।
ਦੇਖਣ ਦੋ।
ਸਾਰਿਆਂ ਦੀ ਇੱਥੇ ਛਬੀਲ ਲਾਉਣੀ ਆ। ਇੱਕ ਤਾਂ ਸਾਡੇ ਆਹ ਪੁੱਠਾ ਕੰਮ ਬਹੁਤ।
ਕੱਢਣਾ ਰਸਾ ਹੈਂ?
ਕਿਹੜਾ? ਉਹ ਚਾਹ ਹੁਣ।
ਹਾਂ।
ਮਰਜ਼ੀ ਆ, ਇਹ ਤਾਂ ਨਿਚੋੜੇ ਹੋਏ ਆ। ਨਿਚੋੜੇ ਹੋਏ ਚ ਥੋੜੀ ਨਿਚੋੜ, ਤਾਂ ਸਾਫ਼ ਤੇ ਚਾਹੀਦੇ ਆ।
ਚਲੋ।
ਨਿਚੋੜੇ ਹੋਏ ਆ ਤਾਂ ਜ਼ਿਆਦਾ ਪਹਿਲਾਂ ਕਰਦੇ।
ਉਹਨੇ ਤੇ ਇਹਨੂੰ ਬਰੀਕ ਕਰਕੇ ਇਹ ਚੋਂ ਹੀ ਕੱਢ ਦੇਣਾ ਤਾਂ।
ਦੇਖ ਲਾ ਫਿਰ।
ਡੈਮੋ ਹੀ ਸਹੀ ਦੀ।
ਕਰ ਲਓ। ਵੀ ਚਾਹ ਪੁੰਨੀ ਚੋਂ ਤਾਂ ਕੱਢ ਤੇ।
ਸੋ ਆਹ ਦੇਖੋ, ਹੁਣ ਆਹ ਨਿੰਬੂਆਂ 'ਚੋਂ ਆਪਾਂ ਨੇ ਨਿਚੋੜਿਆਂ ਹੋਇਆਂ 'ਚੋਂ ਰਸਾ ਕੱਢ ਕੇ ਦੇਖਣਾ। ਮੇਰੇ ਹਿਸਾਬ ਨਾਲ ਤਾਂ ਨਿਕਲੂ, ਮਨਪ੍ਰੀਤ ਕਹਿੰਦੀ ਨਿਕਲੂਗਾ ਨਹੀਂ।
ਨਿਕਲੂ ਤਾਂ ਸਹੀ, ਮੈਂ ਕਹਿੰਦੀ ਵੀ ਕੌੜਾ ਹੀ ਹੋ ਜਾਣੀ ਆ ਵੀ ਯਾਰ, ਫਿਰ ਛਵਾ ਫੁਲਕਾ।
ਚੱਲ ਚਲਾ। ਲਓ, ਅੱਜ ਤੁਹਾਨੂੰ ਨਿੰਬੂ ਨਿਚੋੜਨ ਦਾ ਸੌਖਾ ਤਰੀਕਾ ਦੱਸਤਾ।
ਹੁਣ ਸੁੱਕੇ ਪਏ ਆ।
ਨਿਚੋੜ ਲਓ।
ਨਿੰਬੂ 40 ਰੁਪਏ ਕਿਲੋ।
ਕਿੰਨੇ? 40 ਰੁਪਏ ਦੇ ਅੱਧਾ ਕਿਲੋ ਆ।
ਅੱਧਾ ਕਿਲੋ 80 ਰੁਪਏ ਕਿਲੋ ਖਰਾਬ।
ਪਤਾ ਨਹੀਂ ਭਾਈ ਪਾਈਆ ਤੇ ਮੇਰੇ ਹੁਣ ਰੇਟ ਨਹੀਂ ਫਿਕਸ ਜ਼ਿਆਦਾ ਹੈਗਾ, ਪਤਾ ਨਹੀਂ ਪਾਈਆ ਤੇ। ਇਹ ਭਾਈ ਤਜਰਬਾ ਫ੍ਰੀ ਆ, ਇਹ ਕਾਮਯਾਬ ਹੋ ਸਕਦਾ। ਉਹਦੇ ਵਾਸਤੇ ਕੀ ਕਰਨਾ ਪਊਗਾ? ਨਿੰਬੂ ਕੱਟ ਕੇ ਪਾਉਣੇ ਪੈਣਗੇ, ਨਿਚੋੜਨੇ ਨਹੀਂ। ਦੇਖ ਇੱਕ ਵਾਰੀ ਮਾੜਾ ਮੋਟਾ ਤਾਂ ਇੱਜ਼ਤ ਰੱਖੀ ਹੋਊ ਮੇਰੀ। ਪੁੱਠਾ ਕਰ ਲੈਣ ਕੌਲੀ 'ਚ।
ਪੂਰਾ ਵੀ ਨਹੀਂ ਇੱਜ਼ਤ ਹੈਗੀ। ਇੱਜ਼ਤ ਦਾ ਵੀ ਫਲੂਦਾ ਹੋ ਗਿਆ।
ਨਿੰਬੂ ਤੋਂ ਸਾਲਾ ਵੜ ਗਿਆ।
ਮੂੰਹ ਤੇ ਇਹ 'ਚ ਤੁਸੀਂ ਬੇਸਣ ਪਾ ਕੇ ਪੇਸਟ ਬਣਾ ਸਕਦੇ ਹੋ।
ਇਹ ਹੈ ਨਹੀਂ, ਇਹ 'ਚ ਰਸਾ ਹੈ ਨਹੀਂ ਹੁਣ। ਇਹਨੂੰ ਰੱਖ ਦੇ, ਐਂ ਚੁੱਭੇ 'ਚ ਧੋ ਦੇਣਾ ਇਹ ਸਾਰਾ ਕੁਝ, ਐਂ ਵਿੱਚ ਸੱਟ ਇਹਨੂੰ।
ਖਤਮ, ਖਲਾਸ। ਲੈ।
ਹੱਥ ਕੱਢ ਬਾਹਰ।
ਬਰਫ ਬੁਰਫ ਤਾਂ ਪਾ ਲਾ ਵਿੱਚ, ਠੰਡਾ ਵੀ ਹੋ ਜੂ।
ਆਹੋ, ਪਾ।
ਉਹਨੂੰ ਤਾਂ ਪੂਰਾ ਕਰ ਦਈਏ।
ਉਹ ਤਾਂ ਕਹਿੰਦੀ ਬਣ ਗਈ ਸਕੰਜਵੀ, ਲਿਆਓ।
ਇਹ ਅਸੀਂ ਐਕਸਪੈਰੀਮੈਂਟ ਕਰ ਰਹੇ ਹਾਂ ਇੱਥੇ।
ਜੇ ਨਾ ਤੁਸੀਂ ਰਸਾ ਕੱਢਣਾ, ਨਿਕਲ ਜਾਂਦਾ ਇਹ, ਉਹ ਕਿਵੇਂ ਨਿਕਲਦਾ? ਸਾਬਤੇ ਨਿੰਬੂ ਦੇ ਦੋ ਟੋਟੇ ਕਰ ਦਿਓ ਬਸ, ਉਹ ਸਿੱਟ ਦਿਓ। ਮੈਂ ਕੱਢਿਆ ਹੋਇਆ ਉਵੇਂ, ਮੈਂ ਤੁਹਾਨੂੰ ਤਾਂ ਦੱਸਦਾ। ਇਹ ਮੈਂ ਐਤਕੀ ਕਰਕੇ ਦੇਖਿਆ ਤਾਂ ਵੀ ਪੁਣ ਕੇ ਆਹ ਨਿਚੋੜ ਕੇ, ਇਹ ਕਾਮਯਾਬ ਨਹੀਂ ਹੋਇਆ ਕਿਉਂਕਿ ਇਹ ਚੋਂ ਨਿਕਲ ਗਿਆ ਰਸਾ। ਲਓ, ਪਾਣੀ ਪਾਤਾ, ਉਹ 'ਚ ਬਰਫ਼ ਪਾਤੀ। ਮਾਰ ਲਾ ਹੁਣ। ਹਾਂ, ਆਹ ਚੱਕਾ ਟੁੱਟ ਜਾਣਾ। ਹੋਰ ਛੋਟਾ ਕਰ ਲਾ, ਇਹ ਤੇ ਮਾਰ ਹੋਰ। ਧੋ ਲਾ ਹੁਣ ਉਹਨੂੰ, ਉਹਨੂੰ ਧੋ ਲਾ। ਇਹਨੂੰ ਵੀ ਚੱਕ ਕੇ ਮਾਪੀ ਕੱਢ ਲਾ, ਇਹਨੂੰ ਛੋਟੀ ਕਰ ਦੇ ਹੋਰ। ਧੋ ਕੇ ਤੋੜੀਂ, ਨਹੀਂ ਛਿੱਟੇ ਮਿੱਠੇ ਵਾਲੇ ਪੈ ਜਾਣੇ ਆ। ਧੋ ਲਾ ਪਹਿਲੇ ਇਹਨੂੰ। ਬਰਫ਼ ਠੰਡੇ ਪਾਣੀ 'ਚ ਖੁਰਦੀ ਘੱਟ ਹੁੰਦੀ ਹੈ।
ਲੈ ਚੱਲ ਕਰਾਂ, ਇਹਨੂੰ ਧੋ ਕੇ ਲਿਆਈਏ ਜਾਨੂੰ ਬਾਹਰ।
ਝਾੜਦੀ ਇੱਥੇ ਕਿਤੇ ਛਿਪਕਲੀਆਂ ਭੋਗ ਲਾ ਜਾ।
ਹੈ ਨਹੀਂ ਛਿਪਕਲੀ ਤਾਂ ਮੈਂ ਪਹਿਲਾਂ ਦੱਸ ਕੇ ਹਟਿਆ, ਮੈਂ 5 ਦਿਨ ਹੋ ਗਏ ਛਿਪਕਲੀਆਂ ਦਾ ਐਨਕਾਊਂਟਰ ਚੱਲ ਰਿਹਾ ਤਾਂ।
ਤਾਂ ਹੀ ਤੁਹਾਨੂੰ ਪਾਪ ਲੱਗਿਆ।
ਇੰਨੀ ਕੁ ਔਖੀ ਮਰਦੀ ਆ। ਆ ਵੀ ਚੱਕ ਲੈਣੇ ਤਾਂ।
ਆ ਧੋਤੇ ਹੋਏ ਆ।
ਕਾਹਨੂੰ ਧੋਤੇ ਹੋਏ ਆ ਹੁਣ, ਜਦ ਕਹਿਤਾ ਤਾਂ ਕਹਿਤਾ। ਉੱਥੇ ਉੱਥੇ ਨੱਕੇ 'ਚ, ਨੱਕੇ 'ਚ ਸਿੱਟ, ਨੱਕੇ 'ਚ। ਇੱਥੇ ਹੀ ਰੁਲ ਜਾਣੇ ਆ ਇਹ ਸਾਰੇ, ਟੋਭੇ 'ਚ ਘੁੰਮੀ ਜਾਣੇ ਆ।
ਆ ਤਾਂ ਧੋਤੇ ਹੋਏ ਤੇ ਦੋਏ।
ਚੱਲ ਕੋਈ ਨਾ, ਠੰਡੇ ਪਾਣੀ 'ਚ, ਖੁੱਲ੍ਹੇ ਪਾਣੀ 'ਚ ਕਹਿ ਹੋ ਗਿਆ, ਠੰਡੇ 'ਚ, ਖੁੱਲ੍ਹੇ ਪਾਣੀ 'ਚ ਧੋ ਦਾਂਗੇ। ਫਿਰਕੀ ਘੁਮਾ ਦੀਂ ਮਾੜੀ ਜਿਹੀ, ਫਿਰਕੀ ਥੱਲੇ ਹੱਥ। ਪਾਣੀ ਪਾ ਕੇ, ਪਾਣੀ ਪਾ ਕੇ। ਫਿਰ ਫਿਰਕੀ ਜਾਮ ਨਹੀਂ ਹੁੰਦੀ।
ਨਿੰਬੂ ਵਾਲੇ ਜੱਗ ਚਿੱਟਾ ਕਰਤਾ ਨੇ।
ਹਾਂ।
ਆਹ ਵੀ ਵਿੱਚੋਂ।
ਆ ਕੀ ਆ? ਆ ਨਿੰਬੂ ਨਿਚੋੜ ਵਾਲਾ ਧੋ ਲਾ। ਅੱਜ ਨਹਾਤੇ ਬਹੁਤ ਦਿਨ ਬਾਅਦ ਖੁੱਲ੍ਹੇ ਪਾਣੀ 'ਚ, ਬਹੁਤ ਨਜ਼ਾਰਾ ਆਇਆ। ਘਈਏ ਤਾਂ ਤੇਰੇ ਦੋ ਤੋੜਨੇ ਵਾਲੇ ਆ। ਜੱਗ ਐਂ ਨਾ ਰੱਖ, ਐਂ ਰੱਖ, ਜੇ ਨਿਚੋੜਨਾ ਹੀ ਆ ਐਂ। ਥੱਲੇ ਰੱਖ ਦੇ ਵੀ ਜੇ ਡਰ ਆ ਵੀ ਗਿਰ ਕੇ ਟੁੱਟ ਜੂਗਾ ਇੱਥੇ। ਮੈਂ ਵੀ ਥੱਲੇਓਂ ਚੱਕ ਦੇ ਮਾੜਾ ਜਿਹਾ ਰਸਾ, ਉਹ ਨਿੰਬੂ ਦਾ ਗਿਰਿਆ ਹੋਇਆ। ਇੱਥੇ ਕੀੜੀਆਂ ਆ ਜਾਣੀਆਂ। ਆ ਲੈ ਤੇਰੀ ਬੋਤਲ ਭਰਤੀ, ਚੱਕ ਕੇ ਲਾ ਦੇ।
ਲੈ, ਇੰਨੇ ਤਾਂ ਸ਼ਿਕੰਜਵੀਆਂ ਬਣੀਆਂ।
ਫਿਰ ਤਾਂ ਕੀ ਹੋ ਗਿਆ? ਜੂਸਰ ਰੱਖ ਦੇ।
ਉਰੀ ਪਾ ਲੈਣੀ ਗਲਾਸਾਂ ਚ, ਅੰਦਰ ਤਾਂ ਡੁੱਲ ਜੂਗੀ।
ਕੋਈ ਨਾ, ਪੋਚਾ ਲੱਗ ਜੂ। ਆ ਪੱਖਾ ਲੋਟ ਕਰਕੇ ਰੱਖ। ਮਾਈਕ੍ਰੋਵੇਵ ਥੋੜ੍ਹਾ ਜਿਹਾ ਇੱਧਰ ਨੂੰ ਕਰਤਾ ਤੈਂ। ਮਾਈਕ੍ਰੋਵੇਵ ਵਾਸਤੇ ਉਹ ਉੱਪਰੋਂ ਲਾਈਟ ਲਿਆਉਣੀ ਆਪਾਂ ਨੇ, ਇੱਥੇ ਲਾ ਦੇਣਾ ਮਾਈਕ੍ਰੋਵੇਵ, ਇੱਥੋਂ ਫਿਰ ਜਗ੍ਹਾ ਬਚ ਜੂਗੀ।
ਧੋ ਲਾ ਕੜਛੀ ਕੁੜਛੀ, ਗਲਾਸ ਲੈ ਲੈ ਦੋ ਬੜੇ। ਕੋਈ ਤਾਂ ਡਿਮਾਂਡ ਹੋਣੀ ਆ, ਕੰਚ ਦੇ ਗਲਾਸ 'ਚ ਪਾ ਕੇ ਲਈ। ਹੈਂ? ਤੇਰੇ ਕਰ ਸਿਰ 'ਚ ਚਿੱਟੀ ਚਿੱਟੀ ਚਮਕਦੀ ਆ ਬਹੁਤ। ਤੈਨੂੰ ਟੈਟਮਾਸੋਲ ਲਿਆ ਕੇ ਦਊਂਗਾ, ਕਰ ਵਾਸਤੇ ਸਾਬਣ ਆਉਂਦਾ ਟੈਟਮਾਸੋਲ, ਕਰ ਭੋਰਾ ਨਹੀਂ ਰਹਿੰਦੀ ਉਹਦੇ ਨਾਲ। ਟੈਟਮਾਸੋਲ। ਪਹਿਲਾਂ ਉਹ ਦੇਖ ਲੈ, ਟੀਵੀ ਦੇਖਣਾ, ਇਹ ਤਾਂ ਬਾਅਦ ਚ ਘੋਲਣੀ। ਜੇ ਬਾਹਰ ਡੁੱਲ ਗਈ ਚਾਦਰ ਤੇ ਕੀੜੀ ਕੀੜੀ ਹੋ ਜੂ।
ਘੁਲ ਗਈ ਇਹ ਤਾਂ। ਉਹ ਤਾਂ ਐਂ ਤਾਂ ਵੀ ਕਈ ਵਾਰ ਮਿੱਠਾ ਬੈਠ ਜਾਂਦਾ ਥੱਲੇ।
ਸਭ ਤੋਂ ਪਹਿਲਾਂ ਆਊਗਾ ਮੈਨੂੰ। ਮੈਨੂੰ ਬਰਫ਼ ਪਾ ਦੀ ਮੰਮਾ, ਇੱਕ ਟੁਕੜਾ।
ਬਰਫ਼ ਨਾਲ ਫਿੱਕੀ ਲੱਗੂ।
ਮੈਨੂੰ ਤਿੱਖੀ ਲੱਗਦੀ ਹੈ। ਸ਼ਰਬਤ।
ਅੱਜ ਇਹਦੇ ਵਾਸਤੇ ਰੈੱਡ ਰੋਜ਼ ਮੰਗਾਇਆ।
ਇਹ ਤਾਂ ਹੋ ਨਹੀਂ ਸਕਦਾ ਵੀ ਮੇਰੀ ਬਣਾਈ ਹੋਈ ਚੀਜ਼ ਵਧੀਆ ਨਾ ਹੋਵੇ।
ਪਾਪਾ ਨੂੰ ਬਰਫ਼ ਦਾ ਗੋਲਾ ਨਹੀਂ ਪਾਇਆ ਮੰਮਾ।
ਨਾ, ਲੋੜ ਨਹੀਂ ਬਰਫ਼ ਦੇ ਗੋਲੇ ਦੀ।
ਮੂੰਹ ਚ ਆਈ ਜਾਂਦਾ।
ਬਾਕੀ ਬਹੁਤ ਨਜ਼ਾਰਾ ਹੁੰਦਾ, ਐਨ ਫੁੱਲ ਘੈਂਟ ਗੱਲਬਾਤ ਆ। ਬੋਲ।
ਹਲਕਾ ਤਾਂ ਛੱਲੀ ਜਿਹਾ ਲੱਗਦਾ।
ਮੂੰਹ 'ਚ ਐਡਾ ਗੋਲਾ ਬਰਫ਼ ਦਾ ਹੋ ਗਿਆ ਆਹ ਵਾਲੀ।
ਲੈ ਦੇਖ ਲੈ ਭਰ ਕੇ ਘੁੱਟ, ਚੱਲ। ਹੈਗੀ ਆ ਢੋਲੀ ਦੇ ਵਿੱਚ, ਮੂੰਹ ਕਰ ਕਰ ਦੇਖਦੀ ਆ ਵੀ ਹੈਗੀ ਵੀ ਆ।
ਦੇ ਲੈ, ਇੰਨੇ ਨਿੰਬੂ ਪਾਏ ਆ ਜੇ ਵੀ ਠੀਕ ਠੀਕ ਹੀ ਖੱਟਾ। 9-10 ਨਿੰਬੂ ਪਾਏ ਆ।
ਨੌ ਨਿੰਬੂ ਤੇ।
ਰਸਾ ਘੱਟ ਹੁੰਦਾ।
ਚਲੋ ਠੀਕ ਆ ਜੀ, ਤੁਹਾਨੂੰ ਨਵਾਂ ਤਰੀਕਾ ਦੱਸਤਾ ਨਿੰਬੂ ਨਿਚੋੜਨ ਦਾ। ਨਿੰਬੂ ਜਮਾਂ ਤੇ ਨਹੀਂ ਨਿਚੋੜਨੇ ਹੈਗੇ, ਤਾਂ ਰਸਾ ਕੱਢੂਗਾ, ਜੂਸਰ ਨੂੰ।
ਠੰਡੀ ਹੋਈ ਪੀ ਲਈ ਥੋੜ੍ਹੀ ਜਿਹੀ, ਹੁਣ ਇੰਨੀ ਕੁ ਪੀ ਲਾ, ਜੇ ਠੰਡੀ ਹੋ ਜੂ ਖੇਡ ਖੂਡ ਕੇ ਫਿਰ ਪੀ ਲਈ। ਰੱਖ ਲਾ।
ਚਲੋ ਠੀਕ ਹੈ ਜੀ, ਵੀਡੀਓ ਦੇਖ ਕੇ ਕਿਵੇਂ ਲੱਗੀ, ਚੈਨਲ ਸਬਸਕ੍ਰਾਈਬ ਕਰ ਦਿਓ, ਫੇਸਬੁੱਕ ਤੇ ਦੇਖਦੇ ਹੋ ਫੋਲੋ ਕਰ ਲਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ।